ਸਤਿ ਸ਼੍ਰੀ ਅਕਾਲ ਪੰਜਾਬੀਓ, ਤੁਸੀਂ ਜੁੜੇ ਹੋ Punjabi Poiint web TV ਦੇ ਨਾਲ। ਅੱਜ ਦੀ ਜਿਹੜੀ ਖੁਸ਼ਖਬਰੀ ਭਰੀ ਖਬਰ ਸਿੱਧੂ ਦੇ ਚਾਹਣ ਵਾਲਿਆਂ ਲਈ ਆ ਕਿ ਅੱਜ ਛੋਟੇ ਸਿੱਧੂ ਨੇ ਘਰ ਵਿੱਚ ਮਾਰੀ ਕਿਲਕਾਰੀ ਸਿੱਧੂ ਮੂਸੇਵਾਲੇ ਦੇ। ਜੀ ਹਾਂ, ਤੁਸੀਂ ਦੇਖ ਰਹੇ ਹੋ ਸਿੱਧੂ ਮੂਸੇਵਾਲੇ ਦੇ ਛੋਟੇ ਸਿੱਧੂ ਦੀ ਖੁਸ਼ੀਆਂ ਭਰੀ ਕਿਲਕਾਰੀ ਦੀ ਪਹਿਲੀ ਵੀਡੀਓ ਸਪੈਸ਼ਲ ਅਸੀਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਔਰ ਜੇਕਰ ਤੁਸੀਂ ਵੀ ਸਿੱਧੂ ਦੇ ਮਾਂ-ਪਿਓ ਨੂੰ ਦੇਣਾ ਚਾਹੁੰਦੇ ਹੋ ਇਹ ਵਧਾਈ, ਤਾਂ ਤੁਸੀਂ ਸਾਡੀ ਇਸ ਵੀਡੀਓ ਦੇ ਥੱਲੇ ਕਮੈਂਟ ਅਤੇ ਇਸ ਵੀਡੀਓ ਨੂੰ ਕਰ ਸਕਦੇ ਹੋ ਸ਼ੇਅਰ। ਧੰਨਵਾਦ। ਸਾਡੇ ਚੈਨਲ ਵੱਲੋਂ ਸਿੱਧੂ ਮੂਸੇਵਾਲੇ ਦੇ ਚਾਹਣ ਵਾਲਿਆਂ ਨੂੰ ਬਹੁਤ ਬਹੁਤ ਵਧਾਈ।